ਛੇੜੀ ਨਾ। ਛੇੜੀ ਨਾ ਉਹਨਾਂ ਨੂੰ।
ਦਿਖਦੇ ਤਾਂ ਹੈ ਨਹੀਂ। Bye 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 bye. Bye bye bye.
'ਚ ਇੱਕ ਕੁੱਤੀ ਸੂਈ ਆ। ਵੈਸੇ ਤਾਂ ਉਹ ਰੋਟੀ ਖਾਣ ਆਉਂਦੀ ਹੁੰਦੀ ਸੀ, ਕੱਲ੍ਹ ਤੋਂ ਆਈ ਨਹੀਂ ਹੈਗੀ। ਤਾਂ ਗੁਆਂਢੀਆਂ ਨੇ ਦੱਸਿਆ ਕਿ ਉਹ ਇੱਥੇ ਪਲਾਟ ਵਿੱਚ ਉਹਨੇ ਕਤੂਰੇ ਦਿੱਤੇ ਆ ਛੋਟੇ ਛੋਟੇ ਬਹੁਤ ਜ਼ਿਆਦਾ। ਦੇਖਦੇ ਆ, ਇੱਕ ਦਲੀਏ ਦਾ ਪੈਕਟ ਪਿਆ ਤਾਂ ਹੈਗਾ ਸੀ, ਉਹਨੂੰ ਬਣਾ ਕੇ ਪਾਵਾਂਗੇ ਆਪਾਂ। ਇਹ ਬਚੇ ਹੋਏ ਸੌਦੇ ਪਏ ਆ ਬਾਈ, ਜੇ ਹੋਇਆ ਤਾਂ ਉਹਦੇ ਕਰਮਾਂ 'ਚ ਖਾ ਲੇਗੀ। ਕਈ ਮਹੀਨਿਆਂ ਦਾ ਪਿਆ ਇਹ ਦਲੀਏ ਦਾ ਪੈਕਟ, ਅੱਜ ਦੇਖੋ ਉਹ ਕੁੱਤੀ ਦੇ ਕਰਮਾਂ 'ਚ ਆ। ਨਮਕ ਵਾਲਾ ਦਲੀਆ ਪਾਵਾਂਗੇ ਉਹਨੂੰ। ਇਹ ਦੁੱਧ ਵਾਲਾ ਭਾਂਡਾ ਸੀ, ਬਾਅਦ 'ਚੋਂ 'ਚ ਦੁੱਧ ਪਾ ਦਾਂਗੇ।
ਦੋ ਦਿਨ ਤੋਂ ਆਈ ਨਹੀਂ ਹੈਗੀ ਉਹ। ਫਿਰ ਮੈਂ ਕਿਹਾ ਚਲ ਦੇਖਦੇ ਆ ਕਾਹਤੇ ਨਹੀਂ ਆਈ। ਇੱਕ ਵਾਰ ਭਰ ਕੇ ਪਾਏ ਹੋਣਾ, ਖਾਈ ਜਾਊਗੀ। ਉਹ ਜਾਂਦੀ ਵੀ ਨਹੀਂ ਬਾਹਰ ਹੁਣ ਖਾਣ ਉੱਥੇ। ਮੈਨੂੰ ਗੁਆਂਢੀਆਂ ਨੇ ਦੱਸਿਆ, ਕਹਿੰਦੇ ਇੱਥੇ ਬੈਠੀ ਹੈ ਕੱਲ੍ਹ ਪਰਸੋਂ ਦੀ। ਫਿਰ ਉਹਦੇ ਪਰ ਕੱਪੜੇ ਕੁੱਪੜੇ ਜਿਹੇ ਪਾ ਕੇ ਆਂਦੇ। ਫਿਰ ਮੈਂ ਦੁੱਧ ਲੈਣ ਗਈ ਸੀ ਜਿਹਦੇ ਘਰੇ, ਉੱਥੋਂ ਜਾ ਕੇ ਪਰਾਲੀ ਲੈ ਕੇ ਆਂਦੀ। ਫਿਰ ਪਰਾਲੀ ਦਾ ਨਿੱਘ ਜਿਹਾ ਆ ਜਾਏਗਾ ਕਤੂਰਿਆਂ ਨੂੰ, ਕੰਬਦੇ ਸੀ ਕੁੱਤੀ ਕਾਫੀ। ਨਮਕ ਵਾਲਾ ਪਾਵਾਂਗੇ, ਪਤਾ ਨਹੀਂ ਕਿਸੇ ਨੇ ਉਹਨੂੰ ਰੋਟੀ ਪਾਈ ਸੀ ਮਿੱਠੇ ਨਾਲ, ਚੀਨੀ ਨਾਲ। ਵੈਸੇ ਕੁੱਤਿਆਂ ਨੂੰ ਖਰਾਬ ਕਰਦੀ ਆ, ਖੁਰਕ ਲੱਗ ਜਾਂਦੀ ਆ। ਮੈਂ ਤਾਂ ਪਾਇਆ ਹੋਣਾ ਬਾਈ ਬਣਾ ਕੇ, ਮੇਰਾ ਕੰਮ ਵੀ ਸਾਰਾ ਪਿਆ, ਬੱਚੇ ਸਕੂਲ ਨੂੰ ਗਏ ਤੇ ਖਾਣਾ ਨਾ ਖਾਣਾ ਉਹਦੀ ਇੱਛਾ ਬਾਈ, ਆਪਣੇ ਵੱਲੋਂ ਆਪਾਂ ਨੇ ਪਾਏ ਹੋਣਾ, ਦਾਨ ਪੁੰਨ ਕਰਿਆ ਹੋਣਾ ਤੇ ਦਾਨ ਪੁੰਨੇ ਆ ਇਹ ਬਾਈ। ਦਲੀਆ ਕੁੱਤੀ ਵਾਸਤੇ ਬਣਾਤਾ ਤੇ ਪੱਖਾ ਲਾ ਕੇ ਸੁਕਾਤਾ, ਸੌਰੀ ਠੰਡਾ ਕਰਤਾ। ਸਿਆਲ ਦਾ ਟਾਈਮ ਆ, ਮੇਰਾ ਵੀ ਕੰਮ ਸਾਰਾ ਹੀ ਪਿਆ, ਸਾਰਾ ਹੀ ਪਾਇਆ ਉਹਨਾਂ ਨੂੰ। ਸਾਡੇ ਬੱਚੇ ਕਿਹੜੇ ਖਾਂਦੇ ਆ ਉਹਨਾਂ ਨੂੰ। ਠੰਡਾ ਹੋ ਰਿਹਾ ਹੈ, ਪੱਖਾ ਲਾ ਕੇ ਠੰਡਾ ਕਰਤਾ ਮੈਂ। ਦਲੀਆ ਠੰਡਾ ਹੋ ਗਿਆ। ਰਿਸ਼ਤੇਦਾਰਾਂ ਨੂੰ ਜਿੰਨਾ ਮਰਜ਼ੀ ਖਿਲਾ ਦਿਓ, ਮਟਰ ਪਨੀਰ ਖਿਲਾ ਦਿਓ, ਜੋ ਮਰਜ਼ੀ ਖਿਲਾ ਦਿਓ, ਜਾਂਦੇ ਹੋਏ ਇਹੋ ਜਿਹਾ ਡੰਗ ਮਾਰਨਗੇ, ਨਾ ਜ਼ਹਿਰ ਜਾਵੇ ਨਾ ਜ਼ਖਮ ਜਾਵੇ। ਇਹਦੇ ਨਾਲ ਤਾਂ ਬੇਜ਼ਬਾਨਾਂ ਦਾ ਹੀ ਮਦਦ ਕਰੋ। ਉਹਦੇ ਮੈਂ ਥਮਲੇ ਤੇ ਵੀ ਚਾਰ ਪੰਜ ਰੋਟੀਆਂ ਪਾ ਦਿੰਦੀ ਆ ਸਵੇਰੇ, ਤੇ ਪਾਣੀ ਦਾ ਮੱਗ ਰੱਖਿਆ ਹੋਇਆ ਉੱਪਰ ਡੋਂਗਾ ਜਾਂ ਕੱਚਾ ਭਾਂਡਾ ਜਿਹਾ ਲੈ ਕੇ, ਇੱਕ ਉੱਥੇ ਕੁੱਤੀ ਨੂੰ ਰੱਖਤਾ। ਤੇ ਕਿੰਨੀ ਟੌਰ ਨਾਲ ਰੋਟੀ ਖਾ ਕੇ ਜਾਣਗੇ। ਢਾਈ ਵਜੇ ਫੇਰ ਆ ਜਾਣਾ ਉਹਨਾਂ ਨੇ। ਹੋਰ ਵੀ ਆ ਜਾਂਦੇ, ਕਾਂ ਬਹੁਤ ਆਉਂਦੇ ਆ। ਭਾਂਡਾ ਵੱਡਾ ਹੋ ਗਿਆ, ਛੋਟਾ ਰਹਿ ਗਿਆ ਤਾਂ ਫਿਰ ਮੈਂ ਇਹ 'ਚ ਬਦਲ ਲਿਆ। ਆ ਦੇਖੋ ਨਿੱਘ 'ਚ ਬੈਠੀ ਆਰਾਮ ਨਾਲ। ਪਹਿਲਾਂ ਮੈਂ ਪਾ ਕੇ ਗਈ ਸੀ ਆਹ ਪਰਾਲੀ ਜੀ, ਨਿੱਘ 'ਚ ਬੈਠੀ ਆ। ਪਹਿਲਾਂ ਬਹੁਤ ਕੰਬਦੀ ਤੀ, ਉਹ ਬੈਠੀ ਆ ਸਾਹਮਣੇ। ਡਰ ਵੀ ਲੱਗਦਾ ਕਿਤੇ ਵੱਢ ਵੀ ਨਾ ਲਵੇ, ਦੇਖਣ ਬਚਾਉਣੇ ਵਾਲਾ ਵੀ ਨਹੀਂ ਕੋਈ ਇੱਧਰ ਲਾਗੇ ਲਾਉਣੇ। ਲੈ ਆਜਾ। ਆ ਭਾਂਡਾ ਰੱਖਿਆ ਸੀ ਕੱਲ੍ਹ ਇਹਦੇ ਵਾਸਤੇ। ਡਰ ਲੱਗਦਾ ਬਾਈ ਮੈਨੂੰ ਵੀ। ਕਤੂਰੇ ਦੇਖ ਆਰਾਮ ਨਾਲ ਸੁੱਤੇ ਪਏ ਆ ਉਹਦੇ ਕੋਲ, ਕਿੰਨੇ ਸੋਹਣੇ ਆ। ਆਜਾ ਆਜਾ, ਲੈ ਲੈ ਆਜਾ, ਵੱਢ ਨਾ ਲਈ, ਦੇਖ ਲਈ ਫਿਰ। ਕੰਮ ਛੱਡਿਆ ਪਿਆ ਤੇਰੇ ਪਰ ਕਰਕੇ ਮੈਂ ਸਾਰਾ ਹੀ। ਇਹ ਤੈਨੂੰ ਕਦੇ ਨਾ ਸਾਫ਼ ਕਰਾਂ ਹੁਣ, ਕੁਛ ਵੀ ਨਹੀਂ ਹੈਗਾ ਇੱਥੇ ਸਾਫ਼ ਕਰਨੇ ਨੂੰ। ਕੇ ਸੁੱਤੀ ਪਈ ਆ, ਲੈ ਫੜ ਆ ਦੇ, ਲੈ ਦੇਖ ਲੈ ਇੱਧਰ ਕੁਛ ਪਾਉਣ ਲੱਗਿਆ ਤੈਨੂੰ। ਖਾ ਲੈ ਜਾ, ਉਠਿਆ ਆ ਜਾ ਆ ਜਾ, ਘਰ ਨੂੰ ਤਾਂ ਜਲਦੀ ਆ ਜਾਂਦੀ ਤੀ।
ਖਾ ਲਾ, ਖਾ ਲਾ, ਭੁੱਖੀ ਪਈ ਆ ਕਿੰਨੇ ਦਿਨ ਦੀ। ਆ ਦੇਖ, ਉੱਠ ਜਾ, ਉੱਠ ਜਾ, ਉੱਠ ਜਾ, ਲੈ ਫੜ, ਲੈ ਲੈ ਲੈ, ਕੋਸਾ ਕੋਸਾ ਜਿਹਾ ਖਾ ਲਾ ਭਾਈ ਕੁੜੀਏ, ਲੈ ਲੈ ਲੈ। ਡੋਲੇ ਜਾਂਦਾ ਹੀ ਹੁਣ ਤੇਰਾ ਭਾਈ, ਮੈਂ ਕਿਆ ਕਰਾਂ। ਆ ਜਾ ਬਾਹਰ ਨਿਕਲਿਆ, ਆਜੋ। ਹੁਣ ਫੇਰ ਆਉਣਾ ਪੈਣਾ ਕੰਮ ਛੱਡ ਕੇ ਇਹਨੂੰ ਨਿੱਘਾ ਕੱਪੜੇ ਸਿੱਟਣ। ਆ ਜਾ। ਉੱਠਣ ਨੂੰ ਵੀ ਜੀ ਕਰਦਾ ਵੀ ਖਾ ਲਵਾਂ, ਉਹਦੇ ਬੱਚੇ ਪਏ ਆ ਨਿੱਘ 'ਚ। ਹੁਣ ਉੱਠਣ ਨੂੰ ਵੀ ਜੀ ਕਰਦਾ ਤਾਂ ਵੀ ਖਾ ਲਵਾਂ। ਆਜੋ, ਖਾ ਲੈ ਲੈ। ਦੁਬਾਰੇ ਆਉਂਗੀ, ਨਾਲੇ ਢੱਕ ਕੇ ਜਾਊਂਗੀ, ਫਿਰ ਖਾ ਲੇਗੀ। ਉਹਨੇ ਆਪਣਾ ਕੰਮ ਕਰ ਲਵਾਂ ਭਾਈ ਘਰ ਦਾ, ਮੇਰਾ ਵੀ ਪਿਆ ਸਾਰਾ ਹੀ। ਪੈਕਟ ਮੈਂ ਹੋਰ ਮੰਗਾ ਲਿਆ ਦਲੀਏ ਦਾ, ਹੁਣ ਵੱਡਾ ਮੰਗਾ ਲਿਆ। ਹੁਣ ਧਰ ਦਾਂਗੇ ਇਹਨੂੰ ਨਮਕ ਵਾਲੇ ਪਾਣੀ 'ਚ। ਲੋ ਜੀ, ਦਲੀਆ ਬਣ ਗਿਆ ਕੁੱਤੀਆਂ ਵਾਸਤੇ। ਦੁੱਧ ਦੀ ਕੰਜੂਸੀ ਕਰਦੀ ਹਾਂ, ਦੁੱਧ ਦੋ ਕਿੱਲੋ ਲਾਇਆ ਹੋਇਆ ਸੀ ਭਾਈ, ਜ਼ਿਆਦਾ ਸਾਡੇ ਦੁੱਧ ਨਹੀਂ ਹੈਗਾ, ਸਾਡੇ ਬੱਚੇ ਵੀ ਪੀਂਦੇ ਆ ਫਿਰ। ਚਲੋ ਜੀ, ਠੰਡਾ ਕਰਕੇ ਮੈਂ ਲੈ ਚੱਲੀ ਭਾਈ ਦਲੀਆ। ਬਾਹਰ ਹੋ ਗਿਆ ਹਨੇਰਾ, ਤੋੜਨੀ ਪੈਣੀ ਆ ਹਨੇਰੇ 'ਚ ਜਾ ਕੇ ਕੁੱਤੀਆ। ਲਓ ਹਨੇਰੇ 'ਚ। ਲੋ ਜੀ, ਆਪਾਂ ਆ ਗਏ ਦਲੀਆ ਬਣਾ ਕੇ। ਉਹ ਲੁਕੀ ਬੈਠੀ ਆ, ਉਹ ਦੇਖ, ਚੱਕਦੇ ਆ। ਖਾ ਲਾ, ਖਾ ਲਾ, ਆ ਜਾ। ਖਾ ਲਿਆ ਦੁਪਹਿਰੇ ਵਾਲਾ, ਦੇਖੋ ਮੈਂ ਪਾ ਕੇ ਗਈ ਸੀ ਇਹਨੂੰ। ਖਾ ਲਾ, ਆਇਆ ਪੁੱਤ, ਆ ਜਾ, ਆ ਜਾ, ਆ ਜਾ, ਲੈ ਆ ਦੇਖ। ਹਾਂ, ਚਾ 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 ਚਾ, ਗਰਮ ਆ, ਥੋੜਾ ਕੋਸਾ ਜਾਈ ਆ। ਖਾਣਾ ਤਾਂ ਤਾਂ ਘੰਟੇ ਕੁ ਬਾਅਦ ਆਪਣੀ ਮਰਜ਼ੀ ਨਾਲ। ਤੇ ਕਿੰਨੇ ਸੋਹਣੇ ਕਤੂਰੇ ਆ, ਅਵਾਰਾ ਕੁੱਤੀ ਆ ਇਹ, ਆਪਣਾ ਪਰਿਵਾਰ ਲਈ ਬੈਠੀ ਆ। ਦੇਖੋ ਕਿੰਨੀ ਸੋਹਣੇ ਆ, ਛੇ ਸੱਤ ਆ, ਕਾਫੀ ਛੇ ਸੱਤ ਆ। ਖਾ ਲਾ, ਆ ਜਾ, ਆ ਜਾ ਪੁੱਤ ਬਣ ਕੇ, ਖਾ ਲਾ, ਖਾ ਲਾ, ਖਾ ਲਾ, ਕੋਈ ਗੱਲ ਨਹੀਂ। ਲੁਕੋ ਕੇ ਜਾਊਂਗੀ ਤੈਨੂੰ ਬਾਅਦ ਚੋਂ ਆ ਕੇ। ਅੱਛਾ, ਇਹ ਘਰ ਦੇ ਨਾਲ ਹੀ ਆ ਸਾਡਾ ਘਰ ਆ। ਆ ਦੇ ਖੂੰਜਾ, ਖੂੰਜੇ ਦੇ ਪਿੱਛੇ ਪਲਾਟ ਆ।
ਬਾਅਦ ਚੋਂ ਢੱਕ ਕੇ ਜਾਵਾਂਗੇ ਇਹਨੂੰ। ਆਹ ਦੇਖੋ, ਆ ਦਲੀਆ ਪਿਆ। ਮੈਂ ਪਹਿਲਾਂ ਵੀ ਦੇਖਿਆ, ਪਹਿਲਾਂ ਇਹਨੇ ਖਾ ਲਿਆ, ਪਰ ਮੇਰੇ ਗਏ ਤੇ ਬਾਅਦ ਖਾਦਾ। ਹੁਣ ਕੋਸਾ ਜਿਹਾ ਲੈ ਕੇ ਆਈ ਤੀ, ਫਿਰ ਢੱਕ ਦਾਂਗੇ ਆਪਾਂ। ਆਪਾਂ ਕਿਹੜੇ ਬਾਰਡਰ ਪਾਰ ਕਰਨਾ ਹੈ, ਹਨਾ ਜੀ? Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੰਨੇ ਕੁ ਸੁਸਰੇ ਚ ਲੰਘੀ ਮੈਂ।